ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਈ, ਅੱਗੇ।
ਸਤਿ ਸ਼੍ਰੀ ਅਕਾਲ ਜੀ।
ਤੈਨੂੰ ਪਲੇਟ ਦਿੱਤੀ, ਤੂੰ ਪਲੇਟ ਚੋਂ ਖਾ ਲਾ, ਤੂੰ ਇਹ ਚੋਂ ਲੱਭਦਾ ਹੈ।
ਉਹ ਚ ਮਾਲ ਆ, ਹਲੇ ਕੋ ਕੇ ਰੱਖਿਆ ਵਾ।
ਹਾਂ, ਦਾਖਾਂ ਲੱਗੀਆਂ ਮੇਰੇ। ਹਾਂਜੀ।
ਸਤਿ ਗੱਲ ਜੀ।
ਹਾਂ ਹੈਂ
ਭੁੱਕੀ ਦਾ ਚਮਚਾ ਕਹਿ ਖਾਂਦਾ ਏ।
ਮਾਲ ਆ।
ਟੇਢੀ ਨਾ ਕਰ।
ਇਹਦੇ ਉਹ ਤੋਲੇ ਵਾਲੀ ਗੱਲ, ਉਹ ਇਹ ਚ ਤੋਲਾ।
ਦੇਖੋ ਜੀ, ਦੇਖੋ ਜੀ, ਤਿੰਨ ਚੀਜ਼ਾਂ ਮੇਰੇ ਕੋਲ ਆ ਗਈਆਂ।
ਹੂੰ।
ਜੱਗਾ, ਇਹ ਚ ਕਿਆ ਦਿਖਾ, ਮੈਨੂੰ ਵੀ ਦਿਖਾ ਦੇ।
ਇਹਨੂੰ ਬਚਾਉਣ ਵਾਲਾ ਵੀ ਚਾਹੀਦਾ ਲੀਵਰ, ਫਿਰ ਤੂੰ ਗੁੰਮ ਜਾ ਹੋ ਜਾਣਾ, ਕਰਦਾ ਸੱਟ ਲੈਂਦਾ।
ਹਾਂ,
ਇਹਨੂੰ ਦੱਸ ਦੇ ਮਾਸੜ ਟੈਸਟ ਲੈ ਲੈ, ਤਕੜੇ ਨਹੀਂ।
ਯੈਸ ਬੌਸ।
ਅੱਜ ਦਿਨ ਵੀ ਤੀਆ ਬੁਖਾਰ ਵਾਲਾ।
ਹਲੇ 2 ਦਿਨ ਬਾਅਦ ਪਈ ਆ ਹੋਰ ਦਿਨ।
ਆ ਭਾਤੂ ਦੀ ਗੱਲ ਨਹੀਂ ਕਰਦਾ ਮਾਸੜਾ।
ਹਾਂ,
ਤਈਏ ਦੀ ਕਹਿੰਦਾ, ਜਿਹੜੇ ਕਹਿੰਦਾ ਤਈਆ ਚੜਦਾ, ਮੈਂ ਤੀਏ ਦਿਨ ਬੁਖਾਰ ਚੜਦਾ।
ਹੂੰ
ਤੀਏ ਦਿਨ।
ਹਾਂ, ਅੱਜ ਤੀਆ ਦਿਨ ਹੈ।
ਅੱਜ ਆਖਰੀ ਦਿਨ ਆ।
ਹੂੰ
ਰਾਜੇ ਨੂੰ ਚੈੱਕ ਕਰਦੇ ਆ।
ਅੱਜ ਸਰੀਰ ਜ਼ੋਰ ਘੱਟ ਮਾਰੂਗਾ, ਬਦਾਮ ਨੂੰ ਮੈਂ ਇੱਧਰ ਕੱਢਦੇ
ਹੂੰ ਤਾਕਤ ਵਾਲੀ ਚੀਜ਼ ਤਾਂ ਖਾਣੀ ਚਾਹੀਦੀ ਆ।
ਚੌਲੇ ਰੱਖ ਦੋ, ਚੌਲੇ ਅੱਜ ਬੋਲਾ ਬੋਲਾ ਮੈਂ ਕਿਹਾ।
ਖਿਚੜੀ ਖੁਚੜੀ ਖਾ ਅੱਜ।
ਲਓ ਬਾਈ, ਮਾਸੜ ਜੱਗ ਚ ਕਿਆ ਏ?
ਨਾ ਪਨੀਰ।
ਨਾ।
ਮਟਰ ਪਨੀਰ ਆ ਬਾਈ ਇਹ।
ਪਾਲਕ ਖੀਰ ਚ।
ਨਾ ਨਾ, ਆਹ ਦੇਖ ਲੈ ਲਫਾਫਾ ਪਿਆ,
ਆਹ ਦੇ।
ਹੂੰ ਹੂੰ।
ਹੂੰ
ਇਹਦੇ ਵਾਸਤੇ ਹੀ ਹੈ। ਤੈਨੂੰ ਮੈਂ ਕਿਹਾ ਕਹਿੰਦਾ ਵੀ ਤੂੰ
ਉਹ ਮੈਨੂੰ ਇਹਦਾ ਮਜ਼ਾਕ ਕਰਦੇ ਸੀਰੀਅਸ ਨਹੀਂ ਨਾ ਮੰਨਿਆ ਮੈਂ।
ਹਾਂ,
ਯਾਰ
ਹੁਣ ਤਾਂ ਲੰਘਿਆ ਉਹਨਾਂ ਕੋਈ ਨਹੀਂ ਤਾਂ ਹੈਗਾ।
ਯਾਰ ਉਰੇ ਤਾਂ ਅਸੀਂ ਤੈਨੂੰ
ਵੀਡੀਓ ਕਾਲ ਆਈ ਕਰ।
ਵੀਡੀਓ ਨੈਟ ਪੈਕ ਮੁੱਕਿਆ ਹੋਇਆ।
ਘਰਾਂ ਖਾਈਏ ਪੀਲੀ ਦਾਲ।
ਮੈਂ ਫੋਨ ਵੀ ਇਹਨੂੰ ਦੂਏ ਫੋਨ ਪਤੇ ਕਰਿਆ ਘਰ ਵਾਲੇ ਕੋਲ।
ਨਾ ਘਰਾਂ ਉਹ ਕਿਹੜੀ ਦਾਲ ਬਣੀ ਹੋਈ ਤੀ?
ਘਰ ਛੋਲੇ ਦੇ ਸੁੱਕੇ।
ਅੱਛਾ, ਜਾ ਜੱਗੇ ਲਿਆਓ, ਬਹੁਤ ਬਹੁਤ ਕੰਬੀਨੇਸ਼ਨ
ਕਾਲੇ।
ਨਾ ਆਹ ਨਿਬੇੜ ਦੋ ਪਹਿਲਾਂ।
ਬਣ ਜਾਣਾ।
ਮੈਂ ਪ੍ਰਿਆ ਨੂੰ ਲੈ ਕੇ ਆਇਆ, ਆ ਕੇ ਰੋਟੀ ਖਾਣ ਲੱਗ ਗਿਆ।
ਇਹ ਕੱਲੇ ਛੋਲੇ ਵੀ ਨਹੀਂ ਹੋਣੇ।
ਹੂੰ ਹੂੰ
ਕਿਆ? ਨਹੀਂ ਨਹੀਂ,
ਭਟੂਰੇ ਨਹੀਂ ਆ ਗਏ।
ਅੱਛਾ,
ਉਹ ਸਿੰਪਲ ਆ।
ਜੱਗੇ ਨੇ ਵੀ ਨਹੀਂ ਬੱਦਲ ਹੋਣ ਦਿੰਦੇ ਜਿਹੜੇ।
ਹਾਂ ਯਾਰ, ਗੈਸ ਅਸਲੀ ਤਾਂ ਗੈਸ ਦੀ ਗੈਸ ਫਰੀ ਹੈ।
ਗੈਸ ਫ੍ਰੀ ਆ, 4 ਫੁੱਟ ਦੀ ਲਾਟਰ ਨਿਕਲਦੀ ਆ।
ਚੱਕਰ ਆਏ ਮਾਸੜ, ਚੱਕਰ ਆਏ।
ਦਲੀਆ ਚੱਲਦਾ ਡੰਗਰਾਂ ਨੂੰ ਸ਼ਾਮ ਨੂੰ ਦੋ ਟਾਈਮ।
ਜੇ ਬੱਧੀ ਹੈ ਇੱਧਰ ਪਾਈਪਲਾਈਨ ਪਾਣੀ ਵਾਲੀ ਬੰਦ ਕਰ ਦਿੰਦੇ, ਛੱਡੋ, ਕਿਰਾਇਆ ਲੈ ਲਿਓ ਆਪਣਾ, ਉਹ
ਹੂੰ
ਹੂੰ।
ਕਿਰਾਇਆ ਲੈ ਲਿਓ।
ਪ੍ਰੋਗਰਾਮ ਰੱਖੋ ਪਕੌੜੇ ਪਕੌੜੇ ਬਣਾਉਣ ਵਾਲਾ, ਪਿੱਛੇ ਇੱਕ ਚੋਰ ਲਾ ਲੈਂਦੇ ਉੱਥੇ ਗੋਬਰ ਗੈਸ ਪਰ।
ਪਕੌੜੇ ਦਾ ਲਿਆ ਅੱਜ ਕਹਿੰਦੇ ਨੇ ਪੀਪਾ ਉੱਥੇ ਹੀ ਪਿਆ। ਉਹਦਾ ਕਹਿੰਦਾ ਬਣਾ ਲਓ, ਉਹਦੇ ਨੇਤਰਾਂ ਦੇ ਉੱਥੇ ਪੀਪਾ ਪਿਆ ਬਚ ਗਿਆ।
ਬਾਹਰ ਰੱਖੋ ਉੱਥੇ ਗੋਬਰ ਗੈਸ ਪਰ ਰੰਗਾ ਰੰਗ ਪ੍ਰੋਗਰਾਮ ਹੈ। ਗੈਸ ਵਾਧੂ ਹੈ, ਜਦ ਕੜਾਈ ਚੜਾ ਲਈ ਕੁਝ ਬਣਾਈ ਗਏ ਵਾਧੂ ਆ, ਚਾਹੇ ਗੋਹਾ ਕੱਢ ਲਓ, ਐਨੀ ਗੈਸ ਆ, ਗੈਸ ਵਾਧੂ ਆ।
ਉੱਥੇ ਬਣਾਓ ਜਾ ਕੇ ਫਿਰ।
ਕਲੀ ਗੈਸ ਗੈਸ ਨਹੀਂ ਨਾ ਸਰਨਾ ਫਿਰ।
ਹੂੰ। ਬਾਕੀ ਦਾ ਹੋ ਜਾਂਦਾ ਹਿੱਲਾ।
ਹੋ ਜਾਣਾ ਹੀਲਾ।
ਚੁੱਲ੍ਹਾ ਬਾਲਣਾ ਔਖਾ ਹੈ। ਇੱਟਾਂ ਲਿਆ ਕੇ ਧੂਆਂ ਧੁਆਰ ਵਾਲਾ ਕੰਮ ਔਖਾ।
ਜਗ੍ਹਾ ਘਟ ਗਈ ਜਿਹੜੇ ਟੋਕਰੀ ਲੈ ਕੇ ਵਿੱਚ।
ਹੂੰ ਹੂੰ ਕੱਢ ਦਿਓ ਨੀ।
ਹੂੰ
ਤੀਏ ਦਿਨ ਗੋਹਾ ਪਾਉਣੇ, 2 ਦਿਨ ਛੱਡ ਕੇ ਤੀਏ ਦਿਨ।
ਅੱਛਾ,
ਦੇਖ, ਦਲਵੀਰ ਨੂੰ ਮੈਂ ਫੋਨ ਕਰਿਆ ਵੀ ਕਿਆ ਬਣਾਇਆ ਵਾ।
ਹੂੰ।
ਕਹਿੰਦਾ ਕੁਝ ਨਹੀਂ, ਮੈਂ ਤਾਂ ਆ ਗਿਆ ਘਰ ਨੂੰ।
ਅੱਛਾ
ਅੱਛਾ।
ਹੈਂ, ਉਰੇ ਆ ਕੇ ਅਸੀਂ ਪੁੱਛਿਆ, ਕਹਿੰਦਾ ਮੈਂ ਤਾਂ ਗਿਆ ਹੀ ਨਹੀਂ ਗੁਰਦੁਆਰੇ।
ਹੂੰ।
ਮੈਨੂੰ ਪਤਾ ਵੀ ਖੀਰ ਤਾਂ ਹੁੰਦੀ ਹੈ।
ਦਲਵੀਰ, ਇਹ ਹੁਣ ਖਾ ਲੂੰਗਾ ਕਿ ਕਰਾਵਾਂ ਮਦਦ ਤੇਰੀ?
ਆ ਭਈਆ ਖਾ ਲੈ ਇੱਧਰ।
ਉਧਰ ਕਰਾ ਜਿਹੜੀ ਕਰਾਉਣੀ ਮਦਦ।
ਆਇਆ ਤੇ ਇਹਨੂੰ ਵਿੱਕੀ ਆ ਜਾਵੇ ਉਹਦਾ।
ਹਮਲਾ ਨਹੀਂ।
ਉਹਨਾਂ ਨੇ ਆਉਣਾ ਹੈਗਾ, ਫੋਨ ਨਹੀਂ ਚੱਕਦਾ, ਉਹ ਬਿਜੀ ਚੱਲਦਾ।
ਲੈ ਫੜ, ਪਾ ਲੈ ਫਿਰ ਦੇਖ।
ਹੂੰ।
ਉਹ ਰਾਜ ਖੜੇ ਦਾ ਖਾਲਸਾ ਜਿਹੜਾ ਆ ਗਿਆ ਠੀਕ ਹੈ।
ਲੈ ਜਾ ਕੇ ਬਾਮਾ ਹੋਰ।
ਨਾ।
ਨਹੀਂ
ਬਾਮਾ ਹੋਰ।
ਨਹੀਂ ਨਹੀਂ,
ਬਈ ਪਨੀਰ ਜੱਗੇ ਤੁਹਾਡਾ ਤਾਂ ਕੰਮ ਹੈ, ਖਿੱਚ ਦੋ ਯਾਰ।
ਨਾ ਫਿਰ ਕੱਲ ਵਾਲਾ ਜਿਹੜੀ ਹੈਗੀ ਆ।
ਮੈਂ ਰੋਟੀ ਆਇਆ।
ਤੈਨੂੰ ਮੈਂ ਕੀ ਕਿਹਾ ਤਾ?
ਕੱਲ ਤਾਂ ਫੇਰ ਲਾ ਵਿੱਚ।
ਤੈਨੂੰ ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਪੁਆਇੰਟ 'ਤੇ ਫੋਨ ਕਰਿਆ ਮੈਂ।
ਮੈਂ ਉਹਦਾ ਮਜ਼ਾਕ ਕਰਦਾ
ਹਾਂ।
ਗਰਮ ਗਰਮ।
ਜਦ ਤਾਂ ਮੈਂ ਅੱਧੇ ਚ ਪਹੁੰਚ ਗਿਆ ਤਾਂ ਅੱਧੀ ਲੜਾਈ ਪਕੜ ਲਈ ਸੀ, ਅੱਧੀ ਰਹਿ ਗਈ ਸੀ।
ਮੈਂ ਹਲਾਈ ਦਾ
ਘਾਣਾ ਲੜਾਇਆ ਪਿਆ ਜੱਤ।
ਹੋਰ
ਹਲਾਈ ਦਾ ਛੱਡਿਆ ਹੁੰਦਾ ਅਗਲਾ ਜਦੇ।
ਉਹ ਮੈਂ ਕਹਿੰਦੇ ਉਹਨਾਂ ਨਾਲ ਰਹਿ ਜਾ, ਮੈਂ ਮਜ਼ਾਕ ਕਰਦੇ ਆ, ਮੈਂ ਸੀਰੀਅਸ ਨਹੀਂ ਲੱਤਾ।
ਹਾਂ, ਕਿਤੇ ਦਵੱਲੇ ਤੇ ਰਹਿ ਜਾ।
ਹਾਂ,
ਮੈਂ ਵੀ ਖਾਣੇ ਪੀਣੇ ਵਾਲੀ ਚੀਜ਼ ਦਾ ਮਜ਼ਾਕ ਨਹੀਂ ਕਰਦੇ ਮਾਸੜ।
ਜਿੰਨਾ ਕੁ ਸਾਡੇ ਕੋਲ ਸਮਾਨ ਚੜ ਜਾਂਦਾ।
ਇਹ ਕਹਿੰਦਾ ਫੜ ਦੇ ਕੇ ਆ ਜਾ ਮੋਟਰ ਬੰਨੂ। ਕਿਆ ਕਿਹਾ ਕਿਆ ਏ? ਆਹੋ ਚੌਲ ਆ ਕਹਿੰਦਾ
ਚੌਲ ਚੌਲ ਇਹ ਮੈਂ ਚੌਲ।
ਚੱਲ ਹੁਣ।
ਗੁਰਦੁਆਰੇ ਚ, ਗੁਰਦੁਆਰੇ ਚ ਚੌਲ। ਥੋੜੇ ਜਿਹਾ ਮੈਂ ਚੱਕਰ ਨਾ ਪੈ ਗਿਆ।
ਨਹੀਂ ਹੁਣ ਕਿਆ ਹੋ ਗਿਆ ਜੇ ਫੇਰ ਕਿਆ ਹੋ ਗਿਆ ਜੇ ਹੁਣ ਚੌਲਾਂ 'ਚ ਦੁੱਧ ਪਾਤਾ?
ਉਹ ਨਹੀਂ ਫੇਰ ਤਾਂ ਕਹਿੰਦੇ, ਕਹਿੰਦਾ ਖੀਰ ਹੋਏ ਤਾਂ ਮੈਂ ਸਮਝਣਾ ਦਾ।
ਉਹ ਸਾਨੂੰ ਵੀ ਉੱਥੇ ਫੋਨ ਆਇਆ ਤਾ ਵੀ ਜੇ ਬੰਦੇ ਹੈਗੇ ਤਾਂ ਖਿਲਾ ਦੋ ਇੱਥੇ, ਸਾਡੇ ਕੋਲ ਬਾਟਾ ਸਮਾਨ। ਜੇ ਪਕੌੜੇ ਖਾਣੇ ਤਾਂ ਦੱਸ ਦੇ।
ਹੂੰ।
ਮੋਹਰ ਆ ਚੱਕਣੀ ਪੈਣੀ ਜਾਣੀ ਉਹ।
ਕਿਵੇਂ?
ਮੋਹਰ ਪਕੌੜਿਆਂ ਲਾ ਲੈਣੇ ਅਸੀਂ।
ਅੱਛਾ, ਹਲੇ ਨਹੀਂ ਲਾਈ।
ਆਹ ਹੁਣ ਖੀਰਾ ਹੀ ਲਾਈ ਵੀ ਤੇ ਹਲੇ।
ਬਾਈ ਇਹਨਾਂ ਦੀ ਮੋਹਰ ਨਾ ਪੰਚਾਇਤ
ਹੁਣ ਸਬਜ਼ੀ ਦੱਸ ਕਿਵੇਂ ਪਾਉਂਗਾ?
ਆ
ਇੰਨੀ ਲਗਾ ਤੂੰ ਆਣਾ ਕਹੀ ਗੁਰਕ ਕੇ ਕਣਾ।
ਕਰਸੀ ਕਰਸੀ
ਆ ਤਾਂ ਹੀ ਰੱਖਿਆ ਹੋਇਆ ਪੀਲਾ ਟੈਗ, ਪੀਲੀ ਲੋਗੋ।
ਮਾਸੜ ਮੋਰ ਭੰਗ ਹੋਈ ਪਈ ਆ ਪੰਚਾਇਤਾਂ ਕਰਕੇ।
ਇਹ ਕੜਛੀ ਵੀ ਲਿਆ ਕੇ ਰੱਖ ਉਰੇ।
ਲੈ ਇਹਨੂੰ ਤਾਂ ਹੱਥ ਚੱਕ ਲੈ।
ਨਾ ਜੇ ਗਏ ਨਹੀਂ ਫਿਰ ਉੱਥੇ ਨਾ ਮੇਲੇ ਨੂੰ ਤੂੰ ਫੋਨ ਕਰਦੇ ਰਾਤ।
ਕਿਸੇ ਨੂੰ ਨਹੀਂ ਗਏ, ਨਹੀਂ ਗਏ।
ਕੱਲ ਨੂੰ ਜਾਣਾ।
ਆਹ ਪਲੇਟ ਫੜ ਪਹਿਲਾਂ ਆਪਣੀ ਸਾਂਭ।
ਕੱਲ ਜਾਣਾ,
ਹਾਂ, ਜਾਣਾ
ਹਾਂ,
ਕੱਲ ਜਾਣਾ,
ਜਾਣਾ
ਦੇਖਦੇ ਆ ਹੁਣ ਕੱਲ ਨੂੰ ਕਰਦੇ ਨੇ ਮੋਟਰਸਾਈਕਲ ਆਉਣਾ ਫਿਰ। ਬਸ ਬਸ।
ਕੱਲ ਨੂੰ ਤਾਂ ਚੱਲੂਗੇ, ਅੱਜ ਹੀ ਔਖਾ ਵਾ, ਅੱਜ ਘਰ ਨਹੀਂ ਦਾ ਕੋਈ।
ਅੱਜ ਗਿਆ ਤਾਂ ਕਾਲੇ ਛੋਲੇ ਬਣਾਏ ਹੋਏ ਤੇ
ਪਤਾ ਭਾਈ
ਜੱਗਾ ਵੀ ਨਾ ਬਸ ਸਾਡਾ ਸੱਚ ਨਹੀਂ ਮੰਨਦਾ ਹੈ ਮਾਸੜ ਬਸ।
ਚੱਲ ਜੂਗੀ ਕਿੰਨੀ ਦਵਾਂ?
ਦੋ ਅਸਲ ਉਹ ਲਿਆ ਯਾਰ ਇੱਧਰ ਨੂੰ ਆ ਮੰਜਾ ਢਾਲੂ ਆ
ਜਾਂ ਮੇਜ
ਤੂੰ ਤਾਂ ਲੇਬਰ ਵਾਲਾ।
ਅੰਦਰ ਮੇਰਾ।
ਚਲੋ ਬਾਈ ਹੁਣ ਖਾ ਕੇ ਤੁਹਾਨੂੰ ਦਿਖਾਉਣੇ ਆ, ਹੁਣ ਮੇਰੇ ਹੱਥ ਵਿਹਲੇ ਨਹੀਂ।
ਇਹਨੂੰ ਲਾ ਦੇ।
ਦੋ ਕੁ ਦੇ ਦੇ ਮਾਸੜੇ ਦਾ ਲਾ ਲਿਆ ਉਹ
ਫੇ ਜਾਂਦੇ ਗਏ ਤਾਂ ਨਗਰੀ ਨੂੰ ਕੋਈ ਗੇੜਾ ਮਾਰਨ।
ਫਿਰ ਜਾਂ ਹੁਣ ਇਹ ਦਿਖਦੇ ਨਹੀਂ।
ਕੋਈ ਬਿਮਾਰੀ ਲੱਭ ਲੂਗੇ ਤਾਂ ਨੰਗ ਨਹੀਂ ਜਾਣਾ ਹੈਗਾ।
ਚਲੋ ਠੀਕ ਹੈ ਜੀ। ਲਓ ਜੀ ਬੰਦੇ ਨੂੰ ਰੋਟੀ ਖਿਲਾਤੀ, ਰੋਟੀ ਖਿਲਾਉਂਦੇ ਖਿਲਾਉਂਦੇ ਉਹੀ ਗੱਲਾਂ ਬਈ 110 ਨੂੰ ਬਿਮਾਰੀ ਆਏ ਆਏ ਲੈ ਕੇ ਬਾਈ 110 ਨੂੰ ਫੜਾਤੇ।
ਹਾਂ, ਲਾਲ ਲਾਲ ਜੀ ਪਤਾ ਨਹੀਂ ਕਾਹਦੇ ਹੋ ਜਾਂਦੇ ਉੱਪਰ ਦੇ।
ਯਾਰ ਇਹ ਤਾਂ ਪਹਿਲਾਂ ਤੋਂ ਹੀ ਹੈ ਜੋ ਜੱਗੇ ਜਦ ਇਹ ਲੈ ਆਏ ਨਾ ਜਦ ਹੀ ਪੀਲੇ ਜਿਹੇ ਰੰਗ ਦੇ ਨੇ ਦਿਖਾਇਆ ਉੱਪਰ ਦੇ ਪਿਆ।
ਨਹੀਂ, ਇਹਨਾਂ ਦੀ ਵੀ ਹੋ ਗਈ। ਇਹ ਵੀ ਮੈਂ ਕਰਾਂ ਦੀ ਆਪਣੇ ਇਹਨਾਂ ਦੀ ਵੀ ਹੋਣ ਲੱਗ ਗਈ।
ਜਿਹੜਾ ਆਹ ਡੱਕਾ ਕਹਿੰਦਾ ਉਹ ਆਹ ਲਾਲ ਹੋ ਜਾਂਦਾ
ਹਾਂ, ਇਹ ਹੋਰ ਹੋ ਜਾਣੀ, ਦੇਖੀ ਹੁਣ 2-3 ਦਿਨ ਚ ਕਿੰਨੀ ਹੋ ਜਾਣੀ।
ਲਾਲ ਆਹ ਦੇਖ, ਹਾਂ ਮਾਸੜ ਇੱਧਰ ਵੀ ਦੇਖ, ਆ ਦੂਰ ਦੇਖ,
ਹਾਂ, ਤੱਗੀਆਂ ਪੈਣ ਲੱਗ ਗਈਆਂ ਅਮਨੇ ਨਾਲ ਦੇ ਵੀ ਹੋ ਗਈ।
ਪਿਆ।
ਲਾਲੀ ਦੇ ਕਿੱਕਣਾ ਲੱਗੀ ਵੱਜਣ।
ਦੂਰ ਦੇਖ ਦੂਰ,
ਯਾਰ ਮੈਨੂੰ ਲਾਲੀ ਦੇਖਦੀ ਤੂੰ ਮੈਨੂੰ ਪੀਲਾ ਪੱਕ ਯਾਰ ਇਹ ਜੱਗੇ ਜਿਹੜਾ ਆਹ ਚੀਜ਼ ਆ ਦੇਖ ਆ ਹੁਣ ਪੱਕ ਚੱਲੀ ਲੈ ਆ ਕਸਰ ਹੁਣ ਲੈ ਇਹ
ਪੱਕ ਤਾਂ ਚੱਲੀ।
ਉਹ ਆ ਦੇ ਆ ਚੀਜ਼ ਦੇ ਕਿੰਨੀ ਦੂਰ ਤੱਕ
ਹੁਣ ਲਾਲ ਲੱਗਾ ਮਤਲਬ।
ਇਹ ਹੋਣੀ ਨਹੀਂ ਚਾਹੀਦੀ ਯਾਰ।
ਦਿਖਦੀ ਆ। ਆਹਾ ਆ ਦਿਖਦੀ ਆ, ਆਹ ਉਹਦੇ ਦੇਖ ਬਿੰਦਰ ਦੇਖ ਕਿੱਕਣਾ ਦਿਖਦੀ।
ਇਹਨੇ ਬਦਲਣਾ ਦੇਖੀ ਕਿੰਨਾ ਥੱਲੇ ਨੂੰ, ਇਹਨੇ ਬਦਲਣਾ ਦੇਖੀ ਕਿੰਨਾ ਥੱਲੇ ਨੂੰ।
ਜਿੰਨੇ ਨੂੰ ਇਹਨਾਂ ਬਦਲਾ ਇੰਨੇ ਨੂੰ ਕੰਮ ਖੋਲਣ ਥੱਲੇ।
ਨਹੀਂ ਹੋਣਾ ਨਹੀਂ ਚਾਹੀਦਾ, ਵਜ੍ਹਾ ਉਹ ਪਤਾ ਲੱਗੇ ਨਾ ਕਿਆ ਹੈ।
ਇੱਕ ਆਹ ਪਤਾ ਨਹੀਂ ਕਾਹਤੇ ਯਾਰ ਆਏ ਦੇਖੀ ਦੇ ਵੀ ਹੋਏ ਵੇ ਨਾ।
ਇਹ ਮੈਂ ਤੋੜੀ ਆ ਹੁਣ।
ਅੱਛਾ
ਇਹਦੇ ਨਹੀਂ ਹੈਗੀ, ਇਹ ਨਹੀਂ ਝੜਦੀ ਸਵਾ 34।
ਆ ਤੈਨੂੰ ਹੁਣ ਜਿਹੜੀ ਖੀਰ ਖੜਾਈ ਆ, ਇਹਦੇ ਹੀ ਬਣੀ ਵੀ ਘਾਹ ਆਤਾ ਜਿਹੜੇ ਬੱਕਤਾਰ ਗੱਲ ਲੱਗਣੀ।
ਆਹ ਤਾਂ ਹੁਣ ਇੰਨੀ ਆਹ ਤਾਂ ਕਣਕ ਬੀਜਣ ਤੱਕ ਟਰੈਕਟਰ ਬੱਲਾਂ ਰਹਿਣੀ ਰਹਿਣੀ ਆ, ਹੁਣ ਮਗਰਾੜ ਜੇ ਕੋਲ ਰੱਖਣੀ ਆ, ਇਹਦਾ ਹੱਥ ਪੈ ਜਾਂਦੀ ਆ।
ਹਾਂ, ਯਾਨੀ ਉਹ ਹੈ ਵੀ ਖੜਨ ਦਾ ਹੱਥ ਨਹੀਂ ਖੜਨਾ ਹੈਗਾ
ਬਹੁਤ ਇਹਨੂੰ ਬਹੁਤ ਆਤਾ, ਮੈਂ ਦੇਖਿਆ ਇਹ ਦਾਣੇ ਬਹੁਤ ਖਾਂਦਾ ਇਹ ਕੱਚੇ।
ਕੱਚੇ ਚੌਲ
ਯਾਰ। ਆਹ ਹੁਣ ਪੱਕਦੇ ਜਾਂਦੇ ਆ ਦਿਨ ਪਰ ਦਿਨ, ਦਿਨ ਪਰ ਦਿਨ।
ਨਾ ਬਈ ਤਾਂ ਗਈ 10 ਕੁ ਦਿਨ ਚ ਦੇਖੀ ਕਿਆ ਤੇ ਕਿਆ ਬਣ ਜਾਣਾ।
ਹਾਂ, ਤੁਸੀਂ ਕਹੀ ਜਾਂਦਾ
ਹੈਨਾ
ਹੋਰ ਤੇ ਹੋਣਾ ਨਹੀਂ ਨਾ ਚਾਹੀਦਾ, ਕਿਆ ਚੱਕਰ ਹੈ?
ਲਾਲੀ ਆਖਦਾ ਯਾਰ ਕੁਛ ਨਹੀਂ ਲਾਲੀ ਆਖਦਾ ਪੱਤਾ ਸੁੱਕਦਾ।
ਚੱਕਰ ਗਿਆ ਇਹ।
ਉਹ ਚੱਲ ਬੀਜ ਨੂੰ ਹੋ ਸਕਦਾ, ਇਹ ਟੈਨਸ਼ਨ ਨਹੀਂ ਲਓ ਤੁਸੀਂ। ਇਹਨੂੰ ਹੁਣ ਇਹ ਸਪਰੇਅ ਨਾ ਛੇੜ ਲਿਓ ਵੀ ਇਹਨੂੰ ਸਪਰੇਅ ਕਰਨੀ ਹੈ, ਕੱਢ ਲੈਣੀ ਆ ਉਹ 26 ਨੂੰ ਵੀ ਇਹ ਤਾਂ ਉਹਦੇ ਭਾਈ ਜਿੱਥੇ ਹੁਣ ਅਸੀਂ ਖੜੇ ਆ ਉਰੇ ਤਿੰਨ
ਇਹਦੀ ਸਪਰੇ ਹੈ ਹੀ ਨਹੀਂ, ਉਹ ਕਹਿ ਰਹੇ ਵੀ ਸਾਡੇ ਦਾ ਨਹੀਂ ਨਹੀਂ ਨਹੀਂ।
ਇਹ ਕਿਹੜਾ ਬੀਜ ਹੈ?
ਬੀਜ ਹੈ। ਹੈਂ,
ਇਹ ਕਿਹੜਾ ਬੀਜ ਹੈ?
ਇਹ ਸਵਾ 34
ਇਹ 34.25 ਹੈ, ਹਾਂ ਤੇਰੇ ਕੋਲ 26 ਹੈ, 110 ਇੱਧਰ
ਆਹ 26 ਹੈ,
ਆਹ
ਆ 110 ਆ ਬਾਈ,
ਆਹ 110 ਹੈ।
110 ਆ, ਤਿੰਨਾਂ ਦੇ ਖੂੰਜੇ ਮੈਂ ਖੜੇ ਆ।
ਹੁੰਜੇ 'ਚ ਖੜੇ ਅਸੀਂ। ਨਹੀਂ ਨਹੀਂ, ਐ ਵਧੀਆ ਟਿਕਾਣੇ ਆ ਗਏ।
ਜੇ ਚਰਾਸਤੇ ਵਾਲਾ ਖੂੰਜਾ ਕਵੇਰੀ ਵਾਲਾ ਦੇਖਣਾ ਤਾਂ ਦੇਖ ਲਓ।
ਹਾਂ, ਇਹਦਾ ਵੀ ਹੈਗਾ ਲਾਲ ਡੱਕਾ ਤੂੰ ਕਹਿੰਦਾ ਜਿਹੜਾ ਹੈ
ਇਹਦਾ ਨਹੀਂ ਹੈਗਾ, ਇਹਦਾ ਨਹੀਂ ਹੈਗਾ, ਇਹ ਹੋਰ ਚੀਜ਼ ਹੈ।
ਇਹਦਾ ਨਹੀਂ ਹੈਗਾ ਮਾਸੜ।
ਇਹ ਪੀਲਾ, ਇਹ ਇਹਦੀ ਨੁੱਕਰ ਪੀਲੀ ਆ, ਇਹ ਹੋਰ ਚੀਜ਼ ਆ।
ਇਹ ਪਿਲੱਕ ਪਰ ਆ ਜਿਹੜੀ ਕਹਿੰਦੇ ਪੱਕਦੇ ਵਾਲਾ, ਇਹਦੀ ਲਾਲ ਗੂੜੀ ਆ, ਗੂੜੀ ਲਾਲ ਆ ਇਹਦੀ।
ਤੇ ਨਹੀਂ ਬੀਜ ਕੁਛ ਨਹੀਂ ਬਿੰਦਰ ਹੈਗਾ ਇਹ।
ਕਿਹੜਾ ਬੀਜ ਝਾੜ ਦੱਸੂਗਾ ਜਾ ਕੇ।
ਆਹ ਨਹੀਂ, ਉਹ ਨਹੀਂ, ਬੇਕਾਰ ਬੀਜ
ਨਹੀਂ ਜਿਹਨਾਂ ਲਾਇਆ ਵਾ ਇਹ ਥੋੜਾ ਜਿਹਾ ਨਾ ਸੰਘਣਾ ਲੱਗ ਗਿਆ।
ਨਹੀਂ। ਬੀਜ ਲਿਆਏ ਉਹ ਨਾ ਲਾਓ ਜਿਹੜਾ ਲੰਬਾ ਸਮਾਂ ਲੈਂਦਾ ਅੱਜ ਕੱਲ।
ਉਹ ਮੇਰੇ ਵਾਲਾ ਦੇਖਦਾ ਬੀਜ ਉਹ ਤਾਂ
ਲੈ ਭਾਰ ਤੂੰ ਹੁਣ ਪਰਾਲ ਪਾਇਆ
ਹਾਂ 34.25 ਆ ਤੇਰੀ ਕਵੇਰੀ 26, ਇਹ ਚੀਜ਼ਾਂ ਲਾਓ ਜਿਹੜੇ ਲੰਬਾ। ਇਹਦਾ ਪੂਛਾ ਹੀ ਇੱਕ ਲੇਖੇ ਦੀ ਫਿਰ ਇਹਦਾ ਪੂਛਾ ਚ ਆ ਗਈ।
ਨਾ ਯਾਰ ਆਪਾਂ ਤਾਂ ਚੱਲ ਲੰਬੇ ਨੂੰ ਕਹੂੰ, ਜੇ ਉੱਥੇ ਤੇਰਾ ਬੈੱਡ ਆਪਣਾ 20 ਦਿਨ ਪਹਿਲਾਂ ਖਾਲੀ ਹੋ ਜਾਣਾ, ਇਹ ਲੇਟ ਹੋ ਜਾਏ ਨਾ ਤੇ 4-5 ਕੁਇੰਟਲ ਹੀ ਵੱਢ ਕੱਢ ਤੇ ਬਹੁਤ ਹੈ।
ਨਹੀਂ ਕੱਢਦਾ, ਘਟੂਗਾ, ਵੱਧ ਨਹੀਂ ਕੱਢਦਾ। ਜਿਹੜਾ ਲੰਬਾ ਸਮਾਂ ਲੰਬੀ ਉਹਨੂੰ ਜ਼ਿਆਦਾ ਬਿਮਾਰੀ ਪੈਂਦੀ ਹੈ।
ਨਾ, ਫਿਰ ਬਿਮਾਰੀ ਵੀ ਕਰਨੀ ਆ ਉਹਦੇ ਪਰ,
ਆ ਵੀ ਵੱਢ ਹੋਣੀ, ਉਹ ਵੀ ਵੱਢ ਹੋ ਜਾਣੀ, ਉਹ ਵੀ ਵੱਢ ਹੋਣੀ, ਕੱਲੀ ਰਹਿਣੀ, ਸਾਰਾ ਕੁਝ ਇਹ ਚ ਆ ਜਾਣਾ। ਦੇਖੀ ਫੇਰ ਕਿਆ ਬਣਨਾ, ਫੇਰ ਘੰਟੇ ਦੇ ਕੁਝ ਤੇ ਕੁਝ ਬਣਦਾ ਨਹੀਂ, ਸਭ ਕੁਝ ਆ ਜਾਂਦਾ ਫਿਰ।
ਜੇ ਹੋਊਗਾ ਕੁਛ ਆਊਗਾ ਤਾਂ
ਸਭ ਕੁਝ ਆ ਜਾਂਦਾ।
ਯਾਨੀ ਲੰਬਾ ਸਮਾਂ ਲੈਣ ਵਾਲੀ ਜੀਰੀ ਖਰਾਬ ਆ ਕੰਮ। ਹੁਣ ਬੱਲ ਵਾਲੀ ਦਾਣਾ ਪੈ ਲਿਆ, ਹੁਣ ਕੋਈ ਚੱਕਰ ਨਹੀਂ, ਜਿਹੜਾ ਕੋਈ ਮਰਜ਼ੀ ਹੋਈ ਜਾਵੇ।
ਇਹ ਤਾਂ ਹੈ।
ਇਹ ਚੱਕਰ ਆ ਵੀ ਬਿਮਾਰੀ ਵਾਲੀ ਚੀਜ਼ ਦਾ ਨਾ, ਜਿਹੜਾ ਲੰਬਾ ਸਮਾਂ ਲੈਂਦਾ ਕੋਈ ਭਰੋਸਾ ਨਹੀਂ। ਸਪਰੇਹਾਂ ਸਪਰੂਹਾਂ ਕਰਕੇ ਚੱਲ ਮੰਨ ਲਾ ਬੱਲ
ਯਾਰ ਪਹਿਲਾਂ ਆਪਾਂ ਕਹਿੰਦੇ ਵੀ ਲਿਸਨ ਨਿਸਰ ਦੇ ਤੇਰੇ ਗੈਲੇ ਨਿਸਰਿਆ ਹੀ ਦੇਖ ਲੈ, ਇਹਦੇ ਗੈਲੇ ਪੱਕ ਜਾਣੇ ਨਾ। ਕੋਈ ਇੰਨਾ ਬਹੁਤਾ ਟਾਈਮ ਨਹੀਂ ਲੈਣਾ ਹੈਗਾ ਮੇਰੇ ਹਿਸਾਬ
110 ਆ ਇਹ ਬਾਈ। ਇਹ ਪਹਿਲਾਂ ਪਿਛਲੀ ਵਾਰ ਪੂਰੀ ਨੇ ਲਾਈ ਹੋਈ ਸੀ ਹਨਾ ਇਹ।
ਯਾਰ ਉਹ ਵੀ ਦੱਸ ਨਹੀਂ, ਇਹਦਾ ਹੋਰ 10 ਦੱਸਦਾ ਇਹਨੂੰ, ਇਹਦਾ ਹੋਰ 10 ਦੱਸਦਾ ਇਹਨੂੰ।
ਉਹ ਤਾਂ ਯਾਰ ਮੰਦਰੀ ਦੀ ਆ ਬਾਈ, ਪੂਛਾ ਦੀ ਉਹਦਾ
ਵਧੀਆ ਹੁਣ ਬਹੁਤ ਆ, ਸਾਰੇ ਖੇਤਾਂ ਵਾਲੇ ਦੇ ਕੱਦ ਵੱਧੇ ਨੇ।
ਅਰਜਨ ਦਾਸ ਹੈ ਇਹ,
ਹੈ।
ਅਰਜਨ ਦਾ
ਅਰਜਨ ਦਾਸ।
ਲਓ ਭਾਈ ਕੱਲ ਅਸੀਂ ਅਰਜਨ, ਲਓ ਬਾਈ ਕੱਲ ਅਸੀਂ ਅਰਜਨ ਦਰਖਤ ਲੱਭਦੇ ਫਿਰੀ ਗਏ।
ਉਹ ਸਪਰੇ 110 ਸੀ ਕਿੱਥੇ
ਮਾਸੜ ਦੱਸ ਉਹ ਤੇ ਸੁਰਤਾ ਪਰ
ਤੂੰ ਵੀਡੀਓ ਦੇਖਿਆ ਕਰੋ ਸਾਡੀ ਬਾਈ
ਨੈਟਵਰਕ ਮੁੱਕਿਆ ਵਾ।
ਹੈ। ਚੱਲ ਤਾਂ ਤੇਰੇ ਨੈਟ ਪੈ ਕੇ ਪਾਈ ਆ ਰਹੀ
ਅਰਜਨ ਦੱਸ ਕੇ ਕਿਆ ਕਰਨਾ ਤੁਸੀਂ?
ਹੈ, ਉਹ ਬਿਮਾਰੀਆਂ ਦਾ ਛੁਟਕਾਰਾ ਪਾਉਣ ਦਾ ਮਾਸੜ ਨੇ।
ਅੱਜ। ਉਹ ਕੋਈ ਬਿਮਾਰੀ ਹੈ ਸਰੀਰ ਨੂੰ ਲੱਗੀ ਵੀ, ਉਹਦਾ
ਹਾਂ
ਉਹ ਹੈ ਨਹੀਂ ਮਸ਼ੀਨ ਵਾਲਾ ਬਾਈ, ਕਿਆ ਨਾ ਉਹਦਾ
ਪਾਊਡਰ ਬਣਨਾ ਨਾ ਦੀਪਾ।
ਦੀਪਾ।
ਦੀਪੇ ਰਾਂ ਦੇ ਖੜਾ ਏ, ਉਹ ਤਾਂ ਵੱਢਣ ਲੱਗੇ ਤੇ ਉਹਨਾਂ ਨੂੰ ਪਤਾ ਕਹਿੰਦੇ ਕਿਆ ਕਰਾਉਣਾ ਸੀ ਉਹਨਾਂ
ਅੱਛਾ
ਹੁਣ ਅਸੀਂ ਉਹਦਾ ਸ਼ੱਕ ਲਿਆਂਦਾ ਤਾਂ ਕਰਕੇ ਸੁਕਾ ਕੇ ਉਹਦਾ ਪਾਊਡਰ ਬਣਾ ਲੈਣਾ, ਚਾਹ 'ਚ ਪਾ ਕੇ ਪੀ ਲਓ।
ਤੇ। ਹਾਂ
ਉਹਦਾ ਕਹਿੰਦੇ ਵੀ ਸ਼ਾਮ ਨੂੰ ਪਾਣੀ ਦੇ ਗਲਾਸ 'ਚ ਭਿਓ ਦੋ, ਅੱਧਾ ਚਮਚਾ ਜਿੱਕਣ ਚਮਚਾ ਪਾਉਣਾ, ਧੋ ਕੇ ਸਵੇਰੇ ਉਹਨੂੰ ਛਾਣ ਕੇ ਪੀ ਲਓ
ਹੂੰ ਹਾਂ ਅੱਛਾ
ਅੱਛਾ, ਜਾਣੀ ਖੋਜ ਕੱਢਤੀ,
ਬਸ।
ਹਾਂ
ਖੋਜ ਕੱਢਤੀ ਆਪਾਂ ਲਿਆਂਦਾ, ਵੰਡੂਗਾ ਤੁਹਾਨੂੰ ਮੈਂ ਵੰਡੂਗਾ ਅੱਜ ਦਾ
ਲੜਦੀ ਕਿ ਨਹੀਂ ਜੀਰੀ।
ਚੱਲ ਚੱਲੀਏ ਮੋਟਰ ਪਰ
ਚਲੋ ਵੀ ਚਲੋ, ਹਾਂ ਇਹਨੂੰ ਚੱਲ ਦਿਖਾਉਂਦਾ ਜੀ।
ਵੱਧਾ ਹੋਇਆ ਯਾਰ। ਮੌਸਮ ਵਾਲਿਆਂ ਨੇ ਖਰਾਬ ਕਰਿਆ ਹੋਇਆ ਕੰਮ, ਮੌਸਮ ਨੇ ਸਾਰਾ ਹੀ ਕੰਮ ਖਰਾਬ ਕਰਿਆ। ਨਹੀਂ ਜੀਰੀਆਂ ਇਹਨਾਂ ਨੇ ਸੈੱਟ ਹੋਣਾ ਬਹੁਤ ਵਧੀਆ।
ਭਾਦੋਂ ਚ ਤਾਂ ਜੋ ਹੋ ਲਿਆ ਹੋ ਲਿਆ, ਹੁਣ ਅੱਸੂ ਚ ਦੇਖੋ ਕਿਆ ਹੁੰਦਾ।
ਹਾਂ,
ਮਹੀਨੇ ਸਹੀ ਚੱਲਦੇ ਆ, ਰੱਬ ਇੱਕ ਮਹੀਨਾ ਪਿੱਛੇ ਚੱਲਦਾ।
ਪਿੱਛੇ ਇਹ ਉਹੀ ਗੱਲ ਆ ਨਾ, ਦਸੀ ਰੱਖੀ ਜਾਂਦਾ ਥੱਲੇ, ਉਹ ਆਉਣ ਜਾਂਦਾ ਤਾਂ।
ਹਾਂ ਹਾਂ, ਦਸੀ ਡੈਰੀ ਵਾਲੇ ਬਣਾ ਦਸੀ ਥੱਲੇ ਰੱਖ ਕੇ ਚੱਲਦਾ ਤੇ ਸੌਣ ਚ ਫਿਰਦਾ ਹਲੇ।
ਹਾਂ
ਹੁਣ ਇਹਨੇ ਭਾਦੋਂ ਚ ਆਉਣਾ, ਪਾਸੂ ਚ ਆ ਜਾਣਾ ਪੜਮਾਸ।
ਹਾਂ, ਮਹੀਨਾ ਲੇਟੇ ਜਾਂਦਾ।
ਹਾਂ, ਪਿੱਛੇ
ਇਹ ਪਿੱਛੇ ਚੱਲਦਾ ਮਹੀਨਾ।
ਪਿੱਛੇ ਚੱਲਦਾ। ਉਹ ਸਿਸਟਮ ਤੁਹਾਨੂੰ ਪਤਾ ਹੀ ਆ, ਪਟਾ ਪੁਟਾ ਢਿੱਲਾ ਹੋਇਆ ਵਾ ਹੋਣਾ, ਇੰਨਾ ਸੰਸਾਰ ਚਲਾਉਂਦਾ, ਪੈ ਜਾਂਦਾ ਫਰਕ।
ਜੇ ਉਹਦਾ ਹੀ ਪਟਾ ਢਿੱਲਾ ਹੋ ਗਿਆ ਫਿਰ ਸਾਡਾ ਕਿਆ ਬਣੂਗਾ?
ਹੋਇਆ ਬਾਈ ਲੱਗਦਾ ਹੁਣ ਤੇਰੇ ਸਾਹਮਣੇ ਹੀ ਆ ਯਾਰ, ਰੋਜ਼ ਮੀਂਹ ਪੈਂਦਾ।
ਨਹੀਂ ਨਹੀਂ ਨਹੀਂ, ਉਹ ਉਹਨੂੰ ਪਤਾ ਹੈ ਤਾਂ ਥੋੜਾ ਵਜਨ ਵਧਾਉਂਦਾ ਧਾਨਾਂ ਦਾ।
ਨਹੀਂ ਨਹੀਂ, ਇਹ ਕੋਈ ਪਤਾ ਨਹੀਂ ਹੈਗਾ।
ਮੈਂ ਦੱਸਦਾ ਮੈਂ ਓਏ ਝਾੜ ਵਾਧਾ ਤੁਹਾਡਾ, ਝਾੜ ਵਾਧਾ ਤੁਹਾਡਾ
ਆਲਾ ਪਿੱਛੇ ਤੇ ਕੌਣ ਕੰਮ ਕਰ ਗਏ, ਕੌਣ ਲਾ ਕੇ ਛੋਲੇ ਰੇੜ ਚ
ਹੈ। ਲਓ ਭਾਈ
ਲਓ ਭਾਈ, ਦਾਣੇ ਦਾਣੇ ਪਾ ਮੋਹਰ
ਲੰਗਰ ਬਾਈ ਇੱਕਣੇ ਛੱਡ ਕੇ ਵੀ ਦਾਣਾ ਦਾਣੇ ਵਾ ਕਹਿੰਦਾ ਮੋਹਰ ਹੈ।
ਇੱਥੇ ਪਾ ਦੇਣੇ ਅਮਰੂਦ।
ਪਾ ਦੇ ਹੁਣ ਇੱਥੇ ਚੂਰ ਕੇ
ਆਉਂਦਾ ਉਹਦੇ ਪਾ ਹੁਣ, ਉਹਦੇ ਪਾ।
ਹੂੰ, ਲੈ ਪਾ
ਮਿਲ ਜਾਵਾ।
ਸਬਜ਼ੀ ਲਾਵੋ ਬਾਈ।
ਇੱਥੇ ਰੱਖ ਦੇ ਸਬਜ਼ੀ ਪਰਾਂ ਰੱਖ ਦੇ।
ਜੀਰੀ ਦੀ ਕੰਡ ਜੀ ਬਹੁਤ ਲੜਦੀ ਆ ਜਾਏ ਤੇ ਵਿੱਚ ਜਾਏ ਤੇ।
ਕੰਡ ਜੀ, ਹਾਂ ਜੀ ਦੀ ਬਹੁਤ ਲੜੀ। ਚਲੋ ਬਾਈ ਬਾਕੀ ਹੋਰ ਦਿਖਾਉਂਦੇ ਆ ਪ੍ਰੋਗਰਾਮ ਸਾਰੇ ਵੀ ਜਿਹੜੇ ਲਾਲ ਲਾਲ ਜੀਰੀ ਦੱਸੀ ਜਾਂਦੇ ਨਾ ਉੱਪਰ ਤੇ ਜੱਗੇ ਨੂੰ ਥੋੜਾ ਜਿਹਾ ਵਹਿਮ ਜ਼ਿਆਦਾ।
ਨਹੀਂ ਹੈਗੀ ਆ।
ਤੂੰ ਆਪਣੇ ਉੱਥੇ ਗਈ ਆ, ਮੇਰੀ ਦੂਰ ਟਾਈਮ ਦੇਖਦੇ ਆ, ਮੈਂ ਸਾਨੂੰ ਤਾਂ ਇੱਕ ਜਿਹੀ ਦਿਖੀ ਜਾਂਦੀ ਹਰੀਆਂ ਜੀ।
ਨਹੀਂ,
ਚੱਲ ਕਹੀ ਵਿੱਚ ਰੇਹ ਪੱਤ ਪਿਆ ਵਾ ਥੋੜੀ ਜ਼ਿਆਦਾ ਹਰੀ ਦਿਖੀ ਜਾਂਦੀ ਹੈ। ਨਹੀਂ ਠੀਕ ਆ, ਚਾਹੀਦਾ ਰੰਗ ਥੋੜਾ ਜਿਹਾ ਨਾ
ਪੀਲਾ।
ਤੂੰ ਲੈ ਜਾ ਪਰੇ, ਕਾਲੀ ਨਾ ਹੋਵੇ।
ਹਾਂ, ਕਾਲੀ ਨਾ ਹੋਵੇ, ਪੀਲਾ ਹੋਇਆ ਜੀ।
ਜਿਹੜੀ ਕਾਲੀ ਹੈ ਉਹਨੂੰ ਬਿਮਾਰੀ ਹੈ, ਸਮਝ ਲੈ ਫਿਰ
ਇਹ ਲਾਲ ਆ।
ਹਾਂ,
ਉਹ ਬਿਮਾਰੀ ਦਾ ਘਰ ਹੈ।
ਨਹੀਂ ਫਿਰ ਇਹ ਲਾਲ ਕਾਤੇ ਆ?
ਉਹ ਯਾਰ ਲਾਲ ਕਾਹਨੂੰ ਤੁਸੀਂ ਵੀ ਮਰੀ ਜਾਂਦੇ ਲਾਲ ਹਾਂ।
ਲੈ ਹੈ
ਇਹ ਦੋ ਵੋਟਾਂ ਗਲਤ ਆ, ਇੱਕ ਵੋਟ ਸਹੀ ਆ। ਹੈ ਮਾਸੜ ਮਾ ਦੋ ਤੇਰੇ ਸਾਹਮਣੇ ਹੀ ਦੋ ਜਣੇ ਕਹਿੰਦੇ ਭਾਈ ਹੈਗਾ।
ਉਹ ਨਹੀਂ ਨਹੀਂ ਨਹੀਂ, ਜਿਹੜੀ ਹੁਣ ਪੱਕਣ ਲੱਗ ਗਏ ਉਹ ਲਾਲੇ ਹੁਣ ਮਾੜਾ ਜਿਹਾ
34.25 ਆ ਬਸ, ਹੋਰ ਨਹੀਂ।
ਲਾਲ ਨਹੀਂ ਉਹ ਭਾਈ।
ਲਾਲੀ ਜੀ ਦਿਖਾਈ ਜਾਣੀ ਹੈ, ਇੰਨੇ ਪੀਲਾ ਹੋ ਜਾਣਾ,
ਦੇਖੋ ਜਿਹੜੀ ਪੱਕਦੀ ਉਹ ਸਾਡੇ ਸਾਲ ਚ ਤਾਂ ਪੀਲੀ ਹੁੰਦੀ ਆ।
ਇੱਕ 75-0 ਬੀਜ ਗਿਰਦਾ ਬਾਈ ਸਭ ਤੋਂ, ਜਿਹਦਾ ਵੀ ਹੈ ਲਿਟਦਾ, ਇਸ ਲਈ ਆਦਤ ਹੈ ਇਹਨੂੰ।
ਪੀਲੀ ਹੋ ਜਾਣੀ ਹੈ। ਹਾਂ
ਆ ਮੈਨੂੰ ਅੱਜ ਅੱਗੇ ਬਾਈ ਦਾ ਫੋਨ ਆਇਆ ਦਾ, ਉਹ ਕਹਿੰਦਾ ਗਿਰਦਾ ਏ, ਤੇ ਹਵਾ ਆਵੇ ਚਾਹੇ ਨਾ ਆਵੇ ਗਿਰਨਾ ਕਹਿੰਦਾ ਪਰ ਇਹਦਾ ਝਾੜ ਵਧੀਆ।
ਇਹ ਗਿਰਦਾ ਕਹਿੰਦੇ।
ਝਾੜੇ ਚਾਹੀਦਾ ਸਾਨੂੰ,
ਗੱਲ ਫੇਰ ਉੱਥੇ ਆ ਗਈ, ਜਿਹਦੇ ਦਾਣੇ ਹੋਣਗੇ ਉਹੀ ਗਿਰੂ
ਹਾਂ,
ਇਹ ਗੱਲ ਹੈ, ਹੋਰ ਕੋਈ ਨਹੀਂ।
ਇਹ ਵੀ ਗੱਲ ਆ।
ਹਾਂ
ਬਾਕੀ ਬਾਈ ਇਹ ਤੇ ਬਾਈ 7301 ਦਾ 7501 ਦਾ ਨਹੀਂ ਕਹਿੰਦਾ ਜੀ, ਖੁੱਲ ਕੇ ਦੱਸਾਂ।
ਵੀ। ਬਾਕੀ 75 ਨਹੀਂ ਗਿਰਦੀ।
ਹਾਂ
ਬਾਕੀ ਆਉਣ ਵਾਲੀ 1 ਤਰੀਕ ਨੂੰ ਟਰਾਲੇ 'ਚ ਪਾ ਕੇ ਪਤਾ ਲੱਗੂਗਾ ਜੀ ਵੀ 75-01 ਕਾਮਯਾਬ ਆ।
ਟਰਾਲੇ ਨੂੰ ਬੇਟੋ
ਹਾਂ,
ਕਹਣਾ
ਕਰ।
ਪਤਿਆਓ ਟਰਾਲੇ ਨੂੰ, ਮੱਥਾ ਮੁੱਥਾ ਟੇਕੋ, ਗੂਗਲ ਦੀ ਘੂਮ ਦੋ।
ਖਬਰੇ ਮੈਂ ਕਹਿੰਦਾ ਬਿੱਡ ਕਰਕੇ ਹੀ ਇਹ ਹਵਾ ਦਾ ਬੜਾ ਹੀ ਕਰੀ ਜਾਂਦਾ, ਬਿੱਡ ਕਸੇ ਤੋਂ
ਹਾਂ ਤੂੰ ਤਿਆਰੀ ਕਰ ਲਈ ਹੈ,
ਹੈ।
ਦੇਖ ਭਾਈ, ਡਾਲੇ ਨੂੰ ਗਰੀਸ ਗਰੂਸ ਲਾ,
ਤਿਆਰੀ ਕਰਕੇ ਰੱਖੀ ਹੈ।
ਗਰੀਬ ਤਾਂ ਕਰਾਉਣਾ
ਡਾਲੇ ਨੂੰ ਵੀ ਲਾ ਤੇਲ ਦੂਰ, ਖੁੱਲੂਗਾ ਰੈਲਾ ਫਿਰ ਮੰਡੀ ਮਾ ਜਾ ਕੇ।
ਲਾਲਾ।
ਹਾਂ, ਦੱਸੋ ਉਹਨੂੰ ਭਾਈ ਟਰਾਲੇ ਦੇ ਕੰਨ 'ਚ ਹੌਲੀ ਜਾ ਕੇ ਵੀ ਜੀਰੀ ਆਉਣ ਵਾਲੀ ਆ।
ਹਾਂ
ਹਾਂ ਦੱਸਣਾ ਤਾਂ ਪੈਣਾ।
ਹਾਂ, ਕਿਤੇ ਮੌਕੇ ਨੂੰ ਮੁੱਕਰ ਜਵੇ।
ਵੀ ਨਹੀਂ, ਮੈਂ ਤਾਂ ਗੰਨੇ ਵਾਲਾ ਹੈ।
ਆਹ ਗੰਨਾ ਵੀ ਆਉਣ ਵਾਲਾ ਕਹਾਂ ਫਿਰ।
ਗੰਨਾ ਨਾਲ ਲੱਗਦੀ ਜੀਰੀ ਦੇ ਬਾਅਦ ਗੰਨਾ।
ਗੰਨਾ ਨਾਲ ਬਾਈ ਜੀਰੀ ਆ ਫਿਰ।
ਫੇਰ ਤਾਂ ਇੱਕ ਡੇਢ ਮਹੀਨਾ ਪਤਾ ਹੀ ਲੱਗਣਾ, ਦਰ ਰਾਤ ਇੱਕੋ ਜਾਣੀ ਆ।
ਨਹੀਂ, ਗੰਨਿਆਂ ਦਾ ਕਹੀ ਜਾਂਦਾ ਠੀਕ ਹੈ, ਹੁਣ ਜਿਹੜਾ 38 ਆ ਨੂੰ ਉਹਨੂੰ ਤਾਂ ਬਿਮਾਰੀ ਪੈ ਗਈ। ਇਹਦਾ ਬੀਜ ਇੱਕ ਕਿਸਮ ਦਾ ਖਤਮ ਜਿਹਾ ਹੋ ਗਿਆ ਨਹੀਂ।
ਯਾਰ ਮਾਸੜ, ਜਿਹੜਾ ਕਿਸਾਨ ਦੇ ਹੱਕ 'ਚ ਚੀਜ਼ ਖੜ ਗਈ, ਉਹ ਅਗਲੇ ਸਾਲ ਖਤਮ ਆ।
ਚੱਲ।
ਪਹਿਲਾਂ ਉਹਨੂੰ ਸਰਕਾਰ ਖਤਮ ਕਰਦੀ ਆ, ਰਹਿੰਦੀ ਖੁੰਦੀ ਜੇ ਮਾੜਾ ਮੋਟਾ ਬਚ ਜਾਵੇ, ਫਿਰ ਰੱਬ ਕਹਿੰਦਾ ਆ ਜਾ ਇੱਧਰ ਨੂੰ।
201। 201 ਕਿੰਨਾ ਬੀਜ ਦਾ?
ਉਹ ਤਾਂ ਬਿਮਾਰੀ ਬਹੁਤ ਆ ਨਾ ਉਹਨੂੰ।
ਬਿਮਾਰੀ ਬਹੁਤ ਆ।
ਹਾਂ।
201 ਮਾਸੜ ਕਿਹਾ ਜਿਹਾ ਬੀਜ ਤਾਂ ਉਹ ਖਤਮ ਕਰਤਾ ਇਹਨਾਂ ਨੇ।
ਚਲ ਉਹਦੇ ਫਰਕ ਤਾਂ 201 ਵਿੱਚ ਉਹਦਾ ਚੌਲ ਲਾਲ ਦਾ।
ਠੀਕ ਹੈ, ਉਹ
ਕਾਹ ਨੂੰ ਦਾ ਮਾਸੜ ਚਮੜੀ ਜੀ ਦੀ ਮਾੜੀ ਜੀ
ਓਹੋ, ਫਰਕ ਹੈ ਜਿਹੜੀ ਚੀਜ਼ ਦੇਖਣ ਨੂੰ ਚੰਗੀ ਲੱਗਦੀ, ਫਿਰ ਅਗਲੇ ਦੀ ਵਿਕਦੀ ਨਹੀਂ ਗਾ, ਕੁਆਲਿਟੀ ਵੀ ਦੇਖਣੀ ਕਿਸੇ ਨੇ।
ਵਿੱਚ ਤੇ ਚਿੱਟਾ ਹੀ ਦਾ
ਕੁਛ ਵੀ ਦਾ।
ਪੱਤਾ ਲਾਲ ਤਾਂ ਉਹਦਾ ਉੱਪਰ ਦਾ ਸੱਤ।
ਪੱਤਾ ਨਾ ਉੱਪਰ ਨਾ ਚੌਲ ਦਾ ਜਿਹੜਾ ਪਹਿਲਾਂ ਕਬਰ ਤੋਂ ਸੱਕ ਜਾ ਲਾਲ ਦਾ, ਜਾਂ ਦੋ ਵਾਰ ਗ੍ਰਾਈਂਡ ਕਰ ਦਿੰਦੇ ਚਿੱਟਾ ਰਹਿੰਦੀ ਖੁੰਦੀ ਜੇ ਮਾੜਾ ਮੋਟਾ ਬਚ ਜਾਵੇ, ਫਿਰ ਰੱਬ ਕਹਿੰਦਾ ਆ ਜਾ ਇੱਧਰ ਨੂੰ।
ਹਾਂ। 201 ਕਿੰਨਾ ਬੀਜ ਦਾ?
ਉਹ ਤਾਂ ਬਿਮਾਰੀ ਬਹੁਤ ਆ ਨਾ ਉਹਨੂੰ।
ਬਿਮਾਰੀ ਬਹੁਤ ਆ।
ਹਾਂ।
201 ਮਾਸੜ ਕਿਹਾ ਜਿਹਾ ਬੀਜ ਤਾਂ ਉਹ ਖਤਮ ਕਰਤਾ ਇਹਨਾਂ ਨੇ।
ਚਲ ਉਹਦੇ ਫਰਕ ਤਾਂ 201 ਵਿੱਚ ਉਹਦਾ ਚੌਲ ਲਾਲ ਦਾ।
ਠੀਕ ਹੈ, ਉਹ
ਕਾਹ ਨੂੰ ਦਾ ਮਾਸੜ ਚਮੜੀ ਜੀ ਦੀ ਮਾੜੀ ਜੀ
ਓਹੋ, ਫਰਕ ਹੈ ਜਿਹੜੀ ਚੀਜ਼ ਦੇਖਣ ਨੂੰ ਚੰਗੀ ਲੱਗਦੀ, ਫਿਰ ਅਗਲੇ ਦੀ ਵਿਕਦੀ ਨਹੀਂ ਗਾ, ਕੁਆਲਿਟੀ ਵੀ ਦੇਖਣੀ ਕਿਸੇ ਨੇ।
ਵਿੱਚ ਤੇ ਚਿੱਟਾ ਹੀ ਦਾ
ਕੁਛ ਵੀ ਦਾ।
ਪੱਤਾ ਲਾਲ ਤਾਂ ਉਹਦਾ ਉੱਪਰ ਦਾ ਸੱਤ।
ਪੱਤਾ ਨਾ ਉੱਪਰ ਨਾ ਚੌਲ ਦਾ ਜਿਹੜਾ ਪਹਿਲਾਂ ਕਬਰ ਤੋਂ ਸੱਕ ਜਾ ਲਾਲ ਦਾ, ਜਾਂ ਦੋ ਵਾਰ ਗ੍ਰਾਈਂਡ ਕਰ ਦਿੰਦੇ ਚਿੱਟਾ ਚੌਲ ਨਿਕਲਦਾ ਤਾ।
ਹਾਂ।
ਉਹਨਾਂ ਨੇ ਬਹਾਨਾ ਭਾਲ।
ਮੈਂ ਤਾਂ ਦੱਸਦਾ, ਅਸੀਂ ਬੇਲੇ ਆੜ੍ਹਤੀ ਕੋਲ ਜਾਂਦੇ ਤੇ ਪੱਕੇ ਹੀ ਜਾਂਦੇ ਉਹਦੇ ਕੋਲ।
ਹੂੰ
ਉਹਨੂੰ ਮੈਂ ਦੱਸਦਾ, ਮੈਂ ਕਿਹਾ ਕਿੱਲਾ ਕੁ ਲਾਇਆ ਵਾ ਉਹਦਾ, ਕਹਿੰਦਾ ਕੋਈ ਨਾ ਲੈ ਆਈ।
ਹੂੰ
ਪਹਿਲਾਂ ਦੂਈ ਵੇਖ ਲਈ ਪੂਛਾ ਪਾਸਾ ਸਾਰੀ, ਜਦ ਨੂੰ ਉਹ ਕਿੱਲਾ ਜਾਣਾ ਤਾਂ ਮੈਨੂੰ ਕਹਿੰਦਾ ਵੀ ਮੇਰੇ ਕੋਲ ਨਹੀਂ ਲੱਗਣਾ ਹੈਗਾ ਇਹ।
ਹੂੰ ਹੂੰ
ਜੇਕਰ ਮੌਕੇ ਜਵਾਬ। ਫਿਰ ਇੱਥੇ ਆਪਣੇ ਪਿੰਡ ਵਾਲੇ ਬੰਦੇ ਕਿਸੇ ਦਾ ਆੜ੍ਹਤੀ ਦਾ ਚਮਕੌਰ ਦਾ, ਉਹ ਕਹਿੰਦਾ ਕੋਈ ਨਾ ਉਹਨਾਂ ਕੋਲ ਲੈ ਜੀ।
ਹੂੰ ਹੂੰ
ਚੱਲ ਮੈਂ ਉੱਥੇ ਲੈ ਕੇ ਗਿਆ, ਉਹਨਾਂ ਨੇ ਪੱਖਾ ਲਾਇਆ ਉਹਨੂੰ, ਹੈ ਤਾਂ ਸੁੱਕਾ ਹੀ ਤਾਂ ਉਹ, ਪਰ ਜਿਹੜਾ ਛਾਲਣੇ ਦੇ ਥੱਲੇ
ਹੂੰ
ਹਾਂ ਹਾਂ, ਫਿਰ ਵਜਾਣ।
ਚੌਲ ਗਿਰੇ ਨਾ, ਉਹਨੂੰ ਦੇਖਣ ਨੂੰ ਰੂਹ ਨਿਗਾਹ ਤੇ ਉਹ ਲਾਲ ਢੇਰੀ ਜਮੇ।
ਹੂੰ
ਧਾਨ ਤਾਂ ਜਿਹੜਾ ਆਮ ਧਾਨ ਨਾਲ ਵਰਗੇ ਜਿਹੜਾ ਪੂਛਾ ਧਾਨ ਉਹੀ ਧਾਨ ਦੇ ਉਹਦੇ ਦਾ ਉੱਪਰ ਕਵਰ ਚੜਿਆ ਹੋਇਆ।
ਹੂੰ ਹੂੰ
ਉਹ ਪੱਖੇ ਥੱਲੇ ਦੱਸਦਾ ਵੀ ਆਹ ਕਿਹੜਾ ਬੀਜ ਹੈ।
ਹੂੰ।
ਹਰੇਕ ਦੇਖਦਾ, ਨਿਗਾਹ ਹਰੇਕ ਦੀ ਪੈਂਦੀ ਵੀ ਆਮ ਦਾ ਚੌਲ ਚਿੱਟਾ ਹੀ ਨਿਕਲਦਾ ਵੀ ਲਾਲ ਰੰਗ ਦਾ, ਉਹ ਢੇਰੀ ਤੇ ਪਤਾ ਲੱਗਦਾ ਤਾ।
ਵੀ ਆਹ ਕਿਆ ਹੋ। ਹਾਂ
ਚਲ ਉੱਥੇ ਕਿਹਾ ਤਾਂ ਕੁਛ ਨਹੀਂ, ਉਹਨਾਂ ਦੇ ਦੱਸ ਕੇ ਆਪਾਂ ਗਏ ਤੇ ਵੀ ਸਾਡਾ 201 ਆ ਭਾਈ ਇਹ।
ਹਾਂ।
ਵੀ ਉਹ ਚੌਲ ਦੇਖਣ ਨੂੰ ਹੋਰ ਤਰ੍ਹਾਂ ਲੱਗਦਾ, ਤਾਂ ਹੀ ਉਹ ਕੁਆਲਿਟੀ ਫੇਲ ਹੋ ਗਈ।
ਬਹੁਤ ਵਧੀਆ ਜੀਰੀ ਦੀ, ਬਹੁਤ ਝਾੜ ਦਿੰਦੀ,
ਜੀਰੀ ਵਧੀਆ ਦੀ ਪੂਸਾ ਵਰਗੀ ਹੁੰਦੀ ਹੈ ਨਾ ਨੀਵੀਂ ਜੀ।
ਜੀ ਯਾਰ ਪੂਛਾ ਹੋਈ ਇੱਕ ਹੀ ਹੋਇਆ, ਇਹ ਤਿੰਨੇ ਬੀਜ ਇਕੱਠੇ ਜੀ ਤੇ
ਬਹੁਤ ਝਾੜ ਦਿੰਦੀ ਤੇ।
ਹੂੰ।
2008 ਮਾ ਆਇਆ ਦਾ।
ਇੱਕੇ ਸਾਲ ਲੱਗਿਆ।
ਇੱਕੋ ਨਾ 2 ਸਾਲ ਚੱਲੀ ਗਿਆ, 2 ਸਾਲ ਤਾਂ।
ਉਹ ਇੱਕ ਸਾਲ ਤਾਂ ਅਸੀਂ ਵੀ ਲੈ ਰਹੇ।
ਜਿਹੜਾ ਹੁਣ ਆਪਾਂ ਕਹਿੰਦੇ ਵੀ
ਪਹਿਲੇ ਸਾਲ ਤਾਂ ਗੱਡਮਾ ਚੱਲਿਆ, ਦੂਏ ਸਾਲ ਰੋਕ ਰਕਾਈ ਚ ਚੱਲਿਆ,
ਹਾਂ,
ਜਦ ਨਾ ਮੰਡੀ ਵਿੱਚ
ਤੇ ਗੁਪਤੀ ਤਾਂ ਹੁਣ ਤੱਕ ਹੀ ਚੱਲਦਾ।
ਚੱਲਦਾ।
ਗੁਪਤੀ ਹੁਣ ਤੱਕ ਚੱਲਦਾ।
ਹਾਂ
ਆਹ ਜਿਹੜੀ ਆਹ ਗੱਲ ਪਹਿਲਾਂ ਵੀ ਕਿਸੇ ਨੇ ਕਹੀ ਸੀ, ਕਹਿੰਦੇ ਵੀ ਅਸੀਂ ਦੱਸਦੇ ਨਹੀਂ ਹੈਗੇ
ਪਿਛਲੇ ਸਾਲ ਵੇਲੇ ਆਇਆ ਵਾ ਤਾ। ਹਾਂ,
ਹਾਂ।
ਵੀ ਉਹ ਹੈ, ਪਰ ਦੱਸਦੇ ਨਹੀਂ, ਮੈਂ ਤੈਨੂੰ ਦੱਸਦੇ ਨਹੀਂ, ਪੱਖਾ ਦੱਸਦਾ ਉੱਥੇ।
ਪਿਛਲੇ ਸਾਲ ਵੇਲੇ ਆਇਆ ਵਾ ਤਾ, 10 ਕਿੱਲਿਆਂ ਦੀ ਜੀਰੀ ਆਈ ਸੀ ਘੱਟੋ ਘੱਟ।
ਵਾਹ ਜੀ ਵਾਹ।
ਆ ਫਿਰ ਅੱਗੇ ਪਿੱਛੇ ਰਾਤ ਨੂੰ ਰਾਜੋ ਹੁੰਦੀ ਉਹ
ਪਤਾ ਨਹੀਂ ਕਿਆ ਸਿਸਟਮ ਆ।
ਅੱਛਾ,
ਵੀ ਬੀਜ ਵਧੀਆ ਦਾ ਝਾੜ ਤੇ ਹੱਕ ਦੇ ਵਿੱਚ ਉਹ ਜ਼ਿਮੀਂਦਾਰ ਦੇ
ਹੁਣ 92 ਬੀਜ ਦਾ ਜਿਹੜਾ ਉਹ ਕਿੰਨੇ ਹੱਕ ਚ ਤਾਂ ਉਹ ਦੇਖ ਲਓ, ਉਹ ਵੀ ਖਤਮ ਹੋ ਗਿਆ। ਉਹ ਮਿਲਣ ਲੱਗਾ ਸੀ, ਲੈਣੇ ਨੀ ਵਿੱਚ ਇਹਦੇ ਉਹ ਆ। ਆਹ ਕਿਆ ਹੁੰਦਾ ਜਿਹੜਾ ਕਿਆ ਹੁੰਦਾ ਧਾਗਾ ਜਿਹਾ।
ਧਾਗਾ ਜਾ ਕੋਈ ਪਹਿਲਾਂ ਹੁੰਦਾ ਤਾਂ 48 ਵਿੱਚ ਦਾ ਇਹ।
ਹਾਂ, 48 ਚ ਧਾਗਾ ਜਿਹਾ ਤਾਂ ਹੁਣ ਜੇ ਦੇਖਿਆ ਜਾਵੇ ਉਹ ਚ ਵੀ ਆ 85 ਚ।
ਹਾਂ,
ਹਾਂ, 48 ਬੀਜ ਪਹਿਲਾਂ ਮਸ਼ਹੂਰ ਹੁੰਦਾ ਤਾ ਗੰਨੇ ਦਾ, ਉਹ ਵੀ ਚੱਲਿਆ ਖਤਮ ਹੋ
ਹੂੰ।
95 ਚ ਬਹੁਤ ਆ।
ਗਿਆ। 64 ਦਾ ਚੱਲਿਆ,
ਅੱਛਾ, ਹਾਂ, 95 ਚ ਬਹੁਤ ਆ।
95 ਦੀ ਬੋਰੀ ਵਿੱਚ ਤੇ ਖਾਲੀ ਆ, 95 ਦੀ ਬੋਰੀ ਉਹ ਖਾਲੀ ਆ ਵਿੱਚ ਤੇ।
64 ਬਹੁਤ ਚੱਲਿਆ, 64 ਨੂੰ ਫਿਰ ਬਿਮਾਰੀ ਪੈ ਗਈ, ਉਹ ਖਤਮ ਹੋ ਗਿਆ।
36 ਅੱਗੇ 36 84 ਹੁੰਦਾ ਤਾ ਇੱਕ 18।
18 ਟੌਪ ਤੇ ਆ, 18 ਨੂੰ ਵੀ ਹੁੰਦੀ ਡਾਮਾਡੋਲ ਜਿਹਾ ਹੁੰਦਾ ਲੱਗਦਾ ਐਤਕੀ।
ਸਾਰਾ ਉਹ ਨਹੀਂ ਖੜਦਾ ਹੈਗਾ ਮੇਰਾ <coughs>
ਤੇ ਖੜੇ ਨਾ ਖੜੇ ਬਿਮਾਰੀ
ਜਿਹੜਾ 85 ਬੀਜ ਹੈ ਨਾ, ਇਹਦੇ ਨਾਲ ਦਾ 64 ਬੀਜ ਇੰਨੀ ਕੋਲਾ
ਗੰਨੇ ਯਾਰ, ਗੰਨੇ ਦਾ ਘੋੜਾ ਜਿਹਾ ਲੋਟ ਆਉਂਦਾ ਹੈ ਗੰਨੇ ਦਾ ਤਾਂ।
ਬਾਕੀ ਸਮਾਂ ਐਤਕੀ ਬਰਸਾਤ ਨਹੀਂ ਪਈ
ਹਲੇ ਤਾਂ ਨਹੀਂ ਹੈਗਾ ਯਾਰ ਘੋੜਾ ਜਾ ਗੰਨੇ 'ਚ, ਹਲੇ ਤਾਂ ਨਹੀਂ ਘੋੜਾ।
ਹੂੰ। ਨਾ ਨਾ, ਮੈਂ ਪਿਛਲੇ ਸਾਲ ਦੀ ਗੱਲ ਕਰਦਾ।
ਹਾਂ, ਆ ਜਾਣਾ ਘੋੜੇ ਨੇ ਵੈਸੇ।
ਤੇਰਾ। ਐਤਕੀ ਗੰਨੇ ਨੂੰ ਬਿਮਾਰੀ ਸਭ ਤੋਂ ਬਾਅਦ ਤਾਂ ਪਈ, ਪਹਿਲਾਂ ਬਰਸਾਤ ਨਹੀਂ ਪਈ।
ਹਾਂ
ਹੁਣ ਮੀਂਹ ਪੈਂਦੇ ਰਹਿੰਦੇ, ਹੁਣ ਗੰਨੇ ਦਾ ਰੰਗ ਹੋਰ ਤਰ੍ਹਾਂ ਹੋ ਗਿਆ, ਕਾਲਾ ਹੋ
ਹਾਂ
ਬਰਸਾਤ ਨਾਲ ਤਾਂ ਬਰਸਾਤ ਵਾਲਾ ਤਾਂ ਕੰਮ ਹੋਇਆ ਹੀ ਨਹੀਂ ਸਾਡੇ।
ਗਿਆ। ਹਾਂ
ਜੇ ਕਿਤੇ ਬਰਸਾਤ ਪੈ ਜਾਂਦੀ, ਜਿਹੜੇ ਅਸੀਂ ਐਤਕੀ ਐ ਸਾਲ ਦੇ ਬੂਟੇ ਲਾਏ ਵੇ ਆ, 2-2 ਇੰਚ ਹੋਰ ਵਧਣੇ ਤੇ ਉਹ
ਹਾਂ,
ਹਾਂ,
2-2 ਇੰਚ, ਹਾਂ ਬਿਲਕੁਲ।
ਬਰਸਾਤ ਨਾਲ ਬਣਾਉਂਦੇ।
ਇੱਕ ਆਪਣੇ ਬੇਲ ਪਤਾ ਨਹੀਂ ਕਿੱਥੇ ਦੇ ਆ ਗਈ, ਸਾਰੇ ਏਰੀਏ 'ਚ ਸਭ ਦੇ ਹੀ ਆ।
ਹਾਂ, ਬਹੁਤ ਵੇ
ਤੇਰਾ ਕਾਲੀ ਕਾਬੂ ਹੈ ਨਾ।
ਮੈਂ ਤਾਂ ਕਰਦੇ ਪੂਰੀ ਦੀ ਮੱਕੀ 'ਚ ਤੇਰਾ ਹੋਰ ਦੇ, ਮੈਂ ਸਭ ਦੇ ਗੰਨੇ 'ਚ ਦੇਖਦਾ, ਇੰਦਰਜੀਤ ਦੇ ਗੰਨੇ 'ਚ ਵੀ ਸਭ ਦੇ ਆ ਗਈ, ਕਿਸੇ ਦੇ ਹੈ ਹੀ ਨਹੀਂ ਵੀ ਹੈ ਹੀ ਨਹੀਂ, ਸਭ ਦੇ ਆ।
ਹਾਂ ਹਾਂ, ਦੇ ਲੈ ਕਿੱਥੇ ਚੜਨ ਲੱਗੀ ਆ। ਇੰਦਰਜੀਤ ਗੰਨੇ ਦੇ ਲੈ ਕਿੱਥੇ ਤੇ ਆ ਗਈ ਸਾਲੀ।
ਪਤਾ ਨਹੀਂ ਪਾਣੀ ਪੂਣੀ ਵਿੱਚ ਆ ਹੋਊਗੀ।
ਉਹ ਡਰੇਨ ਭਰੀ ਪਈ ਆ ਬੇਲ ਨਾਲ ਸਾਰੀ, ਉਹ ਆਹ ਜਿਹੜੀ ਮੇਰੇ ਖੇਤਾਂ ਲੱਗਦਾ ਹੁੰਦਾ, ਜਿਹੜਾ ਪਹਿਲਾਂ ਫਲੱਡ ਆਇਆ
ਨਾ ਕਿਹੜੇ ਪਾਣੀ ਦੀ ਤੈਨੂੰ ਆੜ?
ਜਿਹੜਾ ਪਹਿਲਾ ਪਾਣੀ ਆਇਆ ਫਲੱਡ ਜਾਂ
ਤਾਂ ਉਹਦੇ 'ਚ ਆਈ ਆ ਇਹ,
ਅੱਛਾ।
ਪਹਾੜਾਂ ਕੰਨੀ ਤੇ ਆ ਗਈ ਹੜ ਉੜ ਕੇ।
ਉਹ 'ਚ ਆਈ ਆ ਇਹ। ਇਹ ਬੀਜ ਆਇਆ ਕਿ ਬੇਲ ਆਈ ਕਿ ਜੜ ਆਈ ਨਹੀਂ ਪਤਾ, ਉਹਦੇ ਨਾਲ ਆਈ ਆ ਟੋਟਲੀ, ਉਹ ਖੇਤਾਂ 'ਚ ਜੰਮਦੀ ਆ।
ਜਿਹੜਾ ਇਹਦਾ ਬੀਜ ਹੈ ਨਾ, ਆਖਦੇ ਨੇ ਹੁਣ ਤੇਰੀਆਂ ਬੇਲਾਂ ਇੱਥੇ ਕੋਈ ਪੱਕ ਗਈ ਨਾ, ਉਹਨੂੰ ਦੇਖੀ ਇੰਨਾ ਕੁ ਬੇਰ ਮੰਗਣ ਲੱਗਣਾ ਜਾਂ ਬੇਰ ਜਿਹਨੂੰ ਭੰਨ ਦੇ ਨਾ ਵਿੱਚ ਜਮਾਂ ਹੀ ਬਰੀਕ ਚਾਹ ਪੱਤੀ ਵਰਗੇ ਆ,
ਹੂੰ ਹੂੰ, ਮੇਰੇ ਹੀ ਬੀਜ ਆ।
ਹਾਂ
ਹਾਂ ਹਾਂ
ਹੌਲਾ ਜਿਹਾ ਬਰੀਕ ਦਾਣਾ, ਉਹ ਤਾਂ ਫਿਰ ਆਮ ਤੁਰ ਪੈਂਦਾ ਵਾ ਫਿਰ।
ਬਸ ਫਿਰ ਇਹੀ ਚੱਕਰ ਵੀ ਜਿਹੜੇ ਸਭ ਦੇ ਹੀ ਆ।
ਹਾਂ
ਹੁਣ ਇੱਥੇ ਅਸੀਂ ਕੱਲ ਪਰਸੋਂ ਹੀ ਬੈਠੇ ਤੇ ਪੌਰੇ ਇੱਧਰ ਦੱਖਣ ਚੱਲਦਾ ਤਾ ਐਂ ਜਿੱਦਣ ਮੀਂਹ ਪਿਆ ਸਵੇਰੇ ਹੁਣ
ਹਾਂ ਹਾਂ,
ਹਾਂ ਹਾਂ
ਅਸੀਂ ਕਿਹਾ ਵੀ ਗਰਦ ਵੀ ਨੁੜਦੀ ਉੱਥੇ ਤੇ ਐਂ ਜਾ ਕਰ ਐਂ ਬਰੋਲਾ ਜਾ ਕਰ ਕਰਦਾ ਠੀਕ ਪੌਰੇ
ਪਾਣੀ ਤਾਂ ਉਹ
ਹਾਂ
ਪਾਣੀ ਦਾ ਨਾ ਇਹਦਾ ਉੜਦਾ ਤਾ ਬੂਰ ਧਾਨਾਂ ਦਾ
ਬੂਰ ਧਾਨਾਂ ਦਾ ਹਵਾ
ਹਾਂ
ਦੇ ਉਹ ਆਪੇ ਉੜਦਾ
ਬਹੁਤ ਚੱਲਦੀ ਜਿੱਦਣ।
ਹਾਂ,
ਜਿੱਦਾਂ ਹਵਾ ਚੱਲਦੀ ਸੀ।
ਹੂੰ,
ਕਿਹੜੇ ਲਾਗ ਲੈਦਾ ਗੂੜਾ ਜਿਹਾ ਬਣਾ ਲਿਆ ਕਿਹੜਾ ਐਂ ਜਾ ਕੇ ਤੁਰਦਾ।
ਵਾਹ।
ਸਾਨੂੰ ਐ ਲੱਗਿਆ ਵੀ ਗਰਦ ਵਾਂ ਗਰਦ ਵੀ ਨੀ ਮੀਂਹ ਹੁਣ ਪੈ ਕੇ ਹਟਿਆ ਵੀ ਧੂੰਆਂ ਵੀ ਨੀ ਕਿਸੇ ਨੇ ਕਰਿਆ ਬੋਰੇ ਵੀ ਇੱਕ ਨੇ ਬੀਜ ਜਾਈ ਜਾਂਦਾ।
ਚਲੋ ਬਾਕੀ ਬਾਈ ਅੱਜ ਹੋ ਗਈ 13
ਜਾਈ ਜਾਂਦਾ।
ਅੱਜ 13 ਹੋ ਗਈ।
ਦਰ ਰਹਿ ਗਏ ਬਾਈ 10 15 ਰੱਖੋ ਬਸ, 15 ਦਿਨ 2 ਹਫ਼ਤੇ ਜੱਗੇ।
ਹਾਂ,
ਖੜਦੇ ਨਹੀਂ ਹੈ ਦਲਵੀਰ, ਮੈਂ ਵੀ ਅੱਜ ਉੱਧਰ ਜਾ ਕੇ ਆਇਆ, ਇੰਨੇ ਖੜਦੇ
3 ਹਫ਼ਤੇ, 3
ਤਿੰਨ 21
ਨੇ।
ਹਫ਼ਤੇ
ਹਾਂ,
21। ਹਾਂ
ਸਮੇਂ ਪਰ ਨਾ, ਜੇ ਪਛਵਾ ਚੱਲੇ ਹਫ਼ਤਾ ਇੱਕ ਨਾ ਆਵੇ, ਜੇ ਪਛਵਾ ਚੱਲੇ ਹਫ਼ਤਾ ਇੱਕ ਨਾ ਆਵੇ, ਜੇ ਆਹ ਰਾ ਕੰਮ ਰਿਹਾ ਹਫ਼ਤੇ ਤਿੰਨ ਵੀ ਲੰਘ ਜਾਣੇ।
ਹਾਂ ਹਾਂ, ਪਾਂਚਵਾ ਚੱਲਣੇ ਵਾਲਾ।
ਮੈਂ ਹੁਣ ਉੱਧਰ ਜਾ ਕੱਲ ਆਪਾਂ ਨਫੇ ਨਹੀਂ ਗਏ ਵਿੱਚ ਨੂੰ ਪਾਣੀ ਚੱਲਦਾ, ਦੋ ਮੋਟਰ ਜਿੰਨੇ ਚੱਲਦਾ ਉਹ ਉੱਥੇ ਮਹਾਂ ਹੁਣ ਸਫਾਈ ਨਹੀਂ ਹੈਗੀ, ਮਹਾਂ ਕਨੀ ਹਿੱਟ ਲੱਗੇ ਤੇ ਭਰਿਆ ਹੁਣ।
ਹੂੰ ਹੂੰ ਹੂੰ
ਹੁਣ ਦੇਖ ਕੇ ਆਇਆ ਜਣੀ ਪਿਆ ਤਾਂ ਨਹੀਂ ਪਾਣੀ, ਊਂ ਦੌੜ ਕੋਲ ਦੇ ਸਲਾਬ ਜੀ ਆ ਕੇ ਥੋੜਾ ਥੋੜਾ ਖੜਾ ਤਾਂ ਹੈਗਾ ਵਿੱਚ ਸਾਰੇ ਖੇਤ ਨੇ ਪਰਾ ਪਰਾ ਲੱਗ ਲੱਗ ਮਾਨੇ ਦਾ ਫਿਰ ਨੱਕਾ ਨੁੱਕਾ ਵੱਢੀ ਹੁੰਦਾ।
ਹੂੰ ਹੂੰ ਹੂੰ,
ਜਾਣੀ ਜੇ ਹੁਣ ਤੇ ਸਾਹਮਣੇ ਕੇ ਉੱਪਰ ਨਾਮ ਹੀ ਪਿਆ ਤਾਂ ਮਸ਼ੀਨ ਚੱਲੂਗੀ ਹਲੇ 15 ਦਿਨ ਤੱਕ।
ਤਾਂ ਚੱਲਣਾ। ਹੂੰ,
ਵੀ ਇੱਕ ਹੁਣ ਗੇੜਾ ਨਹੀਂ ਰੱਖਣਾ ਪੈਣਾ ਉੱਧਰੋਂ ਖੇਤਾਂ ਨੂੰ।
ਇਹਦੀ ਪਛਵਾ ਨਹੀਂ ਚੱਲੀ ਖੁੱਲ ਕੇ
ਪਸ਼ਵਾ ਯਾਰ ਚੱਲਦਾ ਤੇ ਸਾਹਮਣੇ ਹੁਣ ਗੁੰਮ ਸੁੰਮ ਜਾ ਫੇਰ ਹੋ ਗਿਆ, ਬੱਦਲ ਚੜਿਆ ਹੋਇਆ ਇਹਦਾ ਪਤਾ ਕਿਹੜਾ ਦੇਖ ਲੈ ਦੱਖਣ ਚੱਲਿਆ ਕਿਹੜੇ ਹਿਸਾਬ ਚ।
ਹਾਲੇ ਸਾਰੀ ਦਿਹਾੜੀ ਦੱਖਣ ਕਿੰਨਾ ਚੱਲਿਆ।
ਆਹ ਕੰਮ ਤਾਂ ਹੁੰਦਾ ਹੀ ਨਹੀਂ ਇਹਦੇ ਨਾਲ ਚ।
ਹੂੰ,
ਇਹ ਨਹੀਂ ਤਾਂ ਧੁੱਪ ਨਿਕਲੀ ਹੁੰਦੀ ਸੀ, ਪਛਵਾ ਚੱਲਦੀ ਹੁੰਦੀ।
ਪਾਣੀ ਲਾਉਂਦੇ, ਪਾਣੀ ਲਾਉਂਦੇ।
ਲੋ ਜੀ, 14 ਰਹਿ ਗਏ, 15 ਲਾ ਲਾ ਚੱਲ।
ਰਹਿ ਗਏ 15। ਜੇ ਮੌਸਮ ਦਾ ਇਹੋ ਜਿਹਾ ਹੀ ਰਿਹਾ ਫਿਰ 20 ਵੀ ਹੋ ਸਕਦੇ ਆ, ਜੇ ਪਛਵਾ ਚੱਲ ਵੀ 8 ਵੀ ਰਹਿ ਸਕਦੇ ਆ।
ਉਹ ਚੱਲ ਉਹਨਾਂ ਦਾ ਜਿਹੜਾ ਆ ਜਾਣਾ, ਜਿਹੜੀ ਤੁਹਾਡੇ ਬੇਲ ਹੈ ਨਾ ਉਹਦੀ ਸਪਰੇਅ ਸ਼ੁਰੂ ਕਰਕੇ ਬੀਜ ਖਤਮ ਕਰੋ ਪਹਿਲਾਂ।
ਬੇਲ ਮੈਂ ਤਾਂ ਕਰ ਲਈ ਕਾਬੂ, ਮੈਂ ਤਾਂ ਕਰਤੀ ਜਮਾਂ ਹੀ, ਜਮਾਂ ਹੀ ਖਤਮ ਜੀ, ਜਮਾਂ ਹੀ।
ਹੈਂ, ਫੇਰ ਗੇੜਾ ਮਾਰ ਕੇ ਆਈ।
ਹੁਣ ਹੁਣ ਡਾਕਟਰ ਲੇਟ ਮਿਲਿਆ ਮੈਨੂੰ ਪੰਮਾ ਬਾਈ।
ਇਹਦੇ ਦਲਵੀਰ ਦੇ ਬਹੁਤ ਆ ਲੈ। ਅੱਛਾ।
ਕਹਿੰਦਾ 80% ਲੈ ਕੇ ਆਉਣੀ 240 ਜੇ ਕਰਨੀ ਹੁੰਦੀ।
ਹਾਂ।
ਤੂੰ 58 ਲਿਆਇਆ, ਹੁਣ 80 ਲਿਆਉਣੀ ਮੈਂ ਅੱਧਾ ਲੀਟਰ, ਫੇਰ ਘੁੰਮ ਜਾਣਾ ਉਹੀ ਉਹੀ ਮੇੜਿਆਂ ਪਰ।
ਉਹ ਠੀਕ ਹੈ।
ਦੁਬਾਰਾ।
ਹੁਣ ਤਾਂ ਮੇੜੇ ਬੰਨ ਹੋਵੇ ਘੁੰਮ ਹੋ ਜਾਂਦਾ ਵਿੱਚ।
ਹਾਂ, ਫੇਰ ਕਰ ਦੇਣੀ ਆਪੇ।
ਨਹੀਂ ਨਹੀਂ, ਬੇਲ ਥੋੜਾ ਜਿਹਾ ਔਖਾ ਤੁਰਨ ਦਿੰਦੀ ਸਾਨੂੰ।
ਜਿਹੜੀ 80% ਆ ਉਹਦਾ ਛਿੱਟਾ ਦੇ ਹੁੰਦਾ ਕਿ ਸਪਰੇ?
ਸਪਰੇਅ ਕਰ ਲਾ, ਕੁਛ ਕਰ ਲਾ, ਜੇ ਇਹਦਾ ਛਿੱਟਾ ਦੇਣਾ ਤਾਂ ਖੇਤ ਨੂੰ ਪਾਣੀ।
ਦਲਵੀਰ ਤੇਰੇ ਮੇੜੇ ਤਾਂ ਬੰਨੇ ਵੇ ਆ।
ਹਾਂ।
ਇਹ ਤੇਰੇ ਵਾਲੇ ਦੇ ਘੁੰਮਣਾ ਔਖਾ ਥੋੜਾ ਜਿਹਾ ਹੋਗਾ।
ਮੈਂ ਸਿੰਗਲ ਬਣਾਇਆ ਹੋਇਆ ਨਾ।
ਅੱਛਾ।
ਯਾਰ ਪਾਣੀ ਦਾ ਭਰ ਲਾ ਉਹਨੂੰ ਡੌਲਾਂ ਬਰਾਬਰ।
ਹਾਂ। ਹਾਂ।
ਬੋਤਲ 2 ਲੀਟਰ ਵਾਲੀ ਚ 240 ਪਾ ਕੇ ਤੇ ਤੀਰੀਆਂ ਮਾਰਦਾ ਫਿਰੀ ਜਾ ਵਿੱਚ ਵਿੱਚ, ਉਹ ਪਾਣੀ ਚ ਘੁਲ ਗਈ ਜਦ ਬੇਲਕਸ ਨੂੰ ਆਏ ਹੋ ਪਹਿਲਾਂ ਚੜੀ ਆ ਉੱਪਰ, ਪਹਿਲਾਂ ਤਾਂ ਧਰਤੀ ਮੇ ਪਈ ਆ, ਉਹ ਗਲ ਜਾਣੀ ਸਾਰੀ ਉਹ ਦੁਕਾਨ।
ਹਾਂ। ਹਾਂ। ਹੂੰ। ਉੱਪਰ ਆਪੇ ਸੁੱਕ ਜਾਣੀ।
ਜਦ ਜੜੇ ਗਲ ਗਈ ਯਾਰ, ਉੱਪਰ ਕਿੱਥੇ ਰਹਿ ਜੂਗੀ?
ਹੂੰ।
80% 240 ਪਾ ਦੇ।
80%।
ਹਾਂ, ਮੈਨੂੰ ਯੂਰੀਏ ਚ ਪਾਉਣ ਨੂੰ ਕਿਹਾ ਤਾਂ ਉਹਨੇ, ਮੈਂ ਤਾਂ ਸਪਰੇਅ ਕਰਤੀ ਜਦ।
ਕਿੰਨੀ ਪਾਵਾਂ ਤੈਨੂੰ ਚ ਵਧੀਆ ਲੀਟਰੇ ਪਾ ਦਵਾਂ ਲਿਆ ਕੇ?
ਹਾਂ, ਲੀਟਰ ਪਾ ਦੇ ਦੋ ਅੱਧੇ ਕਿੱਲੇ ਚ, ਮੈਂ 2 ਵਿੱਘੇ ਚ ਲੀਟਰ ਕਰੀ ਦੇਖ ਲਾ 300।
ਮੈਂ ਲੀਟਰੇ ਕਰਦਾ।
ਬੂਟਾਂ ਤਾਂ ਨਹੀਂ ਖਰਾਬ ਕਰੂ?
ਬੂਟੇ ਨਹੀਂ ਹੈਗੇ ਮੇਰੇ।
ਜੜ ਤੇ ਨਹੀਂ ਕਰਦੀ, ਪੱਤੇ 'ਤੇ ਕਰਦੀ ਆ। ਇਹ ਤਾਂ ਨਾਲੇ ਬੂਟੇ ਵੀ ਨਹੀਂ, ਮੈਂ ਤਾਂ ਬੂਟਿਆਂ ਦੀ ਕਰੀ ਆ।
ਠੀਕ ਹੈ।
ਤੇ ਜੜ ਤੇ ਕੁਛ ਨਹੀਂ ਕਹਿੰਦੀ ਹੈਗੀ 240,
ਹੂੰ।
ਹੂੰ।
ਪੱਤੇ ਭਲਾ ਕਿਤੇ।
ਚਲੋ ਠੀਕ ਆ ਜੀ ਬਾਕੀ।
ਚਲੋ ਠੀਕ ਹੈ ਜੀ, ਦੇਖਦੇ ਬਾਈ, ਕਰਦੇ ਆ ਫਿਰ।
ਕਰਦੇ ਬੇਲ ਕਾਬੂ।
ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।